तेरे को 1300 रुपये दिया, अभी दिया। पता?
1300 नहीं, 1200 रुपये।
हाँ, 1200 दिया, चल कोई बात नहीं, 1200 दिया।
ਭਾਈ, ਇਹ ਕੀ ਕਰ ਰਿਹਾ ਤੂੰ?
ਵੀਰੇ, ਚੱਕਰ ਕਿਆ ਹੈ, ਵੀ ਤਾਂ 1200 ਕੀ ਦਿੱਤਾ, ਬੋਤਲ ਲੈ ਗਿਆ।
ਦੱਸੋ ਫਿਰ क्या क्या ਹੈ?
ਕਿਆ ਹੈ ਇਹਦੇ ਵਿੱਚ?
क्या ਹੈ, ਦੱਸੋ।
ਲੈ ਕੱਢ ਕੇ ਦੇਖ ਕਿਆ ਹੈ। ਗਲਾਸ ਮਾ ਪਾ ਕੇ ਦੇ। ਉਹ ਤਾਂ ਪੈਗ ਇੱਕ ਪਾਇਆ, ਪਾ ਕੇ ਦੇ। ਕੱਢ ਦੇ, ਮੈਂ ਪਾਵਾਂ। ਕਮਾਲ ਦੀ ਗੱਲ ਹੈ ਯਾਰ, ਕਿਤੇ ਜਮੀ ਹੱਦੇ ਤੋੜਦੀ। ਕਿਆ ਹੈ ਇਹਦੇ ਵਿੱਚ?
ਬਾਊ ਨੂੰ ਮਿਲਾ।
ਕਿਆ ਗੱਲ ਹੋ ਗਈ ਵੀਰ? ਵੀਰੇ, ਹੁਣੇ ਬੋਤਲ ਲਈ 1300 ਰੁਪਏ ਕੀ ਯਾਰ, ਭੈਣ ਚੋ।
ਰੁਪਏ ਕਿੰਨੇ ਫੜਾਏ ਮੈਨੂੰ?
ਪਾਣੀ ਬਿਲਕੁਲ।
ਅੱਛਾ ਜੀ।
ਯਾਰ ਕਮਾਲ ਹੈ, ਇਹ ਤਾਂ ਹੈ ਨਹੀਂ ਕੋਈ ਵੀ ਜਮੀ।
ਕਿਆ ਦੇਣਾ? ਕਿਹੜਾ? ਮਿਲਾ, ਮਿਲਾ ਫੋਨ।
ਜ਼ੁਲਮ ਯਾਰ, ਲੈ ਤਾਂ ਪੈਗੇ ਪਾ ਗਿਆ, ਪੈਗੇ ਪਾ ਸਾਹਮਣੇ ਨਾਲੇ ਦੁਕਾਨਾਂ ਆਪਣੀਆਂ।
ਚੈੱਕ ਕਰ ਲਓ ਬਾਈ, ਕੋਈ ਚੱਕਰ ਨਹੀਂ।
ਕੋਈ ਨਹੀਂ, ਕੋਈ ਨਹੀਂ।
ਹਾਂਜੀ, ਹਾਂਜੀ।
ਇਹ ਦੇਖੀ ਵੀਰੇ, 29/9/23।
ਬਾਈ ਜੀ, ਦੂਜੀ ਬੋਤਲ ਲੈ ਕੇ ਜਾ ਰਹੇ ਆ।
ਪਹਿਲਾਂ ਲੈ ਗਏ ਬੋਤਲ, ਪੀ ਕੇ ਪੈਗ ਲੜਦੇ ਬੈਠੇ ਆ ਸਾਹਮਣੇ ਨਾਲੇ ਆਪਣੀ ਦੁਕਾਨਾਂ।
ਕਰ ਲੈਂਦੇ ਗੱਲ।